ਮੈਂ ਹਾਂ ਤੁਹਾਡਾ ਚੰਦਨ ਗਿਨਾ ਔਰ ਤੁਸੀਂ ਦੇਖ ਰਹੇ ਹੋ R X T V Network. Fan ਤਾਂ ਤੁਸੀਂ ਬਹੁਤ ਦੇਖੇ ਹੋਣਗੇ, ਅਕਸਰ ਤੁਸੀਂ ਅ, ਸੁਣਿਆ ਹੋਵੇਗਾ ਕਿ ਕਿਸੇ ਹੀਰੋ ਜਾਂ ਸਿੰਗਰ ਦਾ ਕੋਈ ਫੈਨ ਹੁੰਦਾ ਤਾਂ ਆਪਣੇ ਅ, ਜਿਹੜਾ ਸੈਲੀਬ੍ਰਿਟੀ ਨੂੰ, ਆਪਣੇ ਜਿਹੜਾ ਆਈਡਲ ਹੁੰਦਾ ਹੈ, ਉਹਨੂੰ ਜਿਹੜਾ ਖੁਸ਼ ਕਰਨ ਵਾਸਤੇ ਅਲੱਗ-ਅਲੱਗ ਪੈਂਤੜੇ ਅਪਣਾਉਂਦਾ ਹੈ। ਅ, ਕਈ ਥਾਵਾਂ ਤੇ ਦੇਖਿਆ ਗਿਆ ਕਿ ਆਪਣੇ ਖੂਨ ਦੇ ਨਾਲ ਕਈ ਵਾਰੀ ਖੱਤ ਲਿਖੇ ਜਾਂਦੇ ਨੇ ਤੇ ਕਈ ਜਿਹੜੇ ਵੱਡੇ ਵੱਡੇ ਪੋਸਟਰ ਲਾ ਕੇ ਆਪਣੇ ਅ, ਜਿਹੜੇ ਆਈਡਲ ਹੁੰਦਾ ਆ, ਉਹਨੂੰ ਜਿਹੜਾ ਆ ਇੰਪ੍ਰੈਸ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਇੱਕ ਅ, ਐਸੇ ਫੈਨ ਦੀ ਤੁਹਾਨੂੰ ਗੱਲ ਦੱਸਣ ਜਾ ਰਿਹਾ ਜਿਸ ਨੇ ਆਪਣੀ Proparty ਹੀ ਸਾਰੀ ਆਪਣੇ ਆਈਡਲ ਦੇ ਨਾਲ ਲਾਤੀ। ਜੀ ਹਾਂ, ਤੁਹਾਨੂੰ ਦੱਸਦੇ ਅ, ਦੱਸਾਂਗੇ ਕਿ ਅ, ਪਚੱਤਰ ਕਰੋੜ ਰੁਪਏ ਦੀ ਆਪਣੀ ਜਾਇਦਾਦ ਇੱਕ ਫੈਨ ਵੱਲੋਂ ਆਪਣੇ ਹੀਰੋ ਦੇ ਨਾਲ ਲਗਾ ਦਿੱਤੀ। ਤਾਂ ਹੀਰੋ ਵੀ ਕੌਣ ਸੀਗਾ? ਜੀ ਹਾਂ, ਤੁਹਾਨੂੰ ਦੱਸੀਏ ਕਿ ਬਾਲੀਵੁੱਡ ਦੇ ਅ, ਸਟਾਰ ਔਰ ਅਦਾਕਾਰ sanjay dutt। ਜੀ ਹਾਂ, sanjay dutt ਦੀ ਐਡੀ ਵੱਡੀ ਇੱਕ ਲੇਡੀਜ਼ ਫੈਨ ਸੀਗੀ ਕਿ ਉਸਨੇ ਆਪਣੇ ਪਚੱਤਰ ਕਰੋੜ ਰੁਪਏ ਦੀ ਜਿਹੜੀ ਜਾਇਦਾਦ ਸੀਗੀ, ਉਹ ਵੀ ਅ, ਉਸਦੇ ਨਾਮ ਲਾ ਦਿੱਤੀ। ਤਾਂ ਅ, ਮਾਮਲਾ ਜਿਹੜਾ ਹੈਗਾ ਉਹ ਦੋ ਹਜ਼ਾਰ ਅੱਠ ਦਾ ਦੱਸਿਆ ਜਾ ਰਿਹਾ, ਪਰ ਲੇਕਿਨ ਹੁਣ ਚਰਚਾ ਦੇ ਵਿੱਚ ਕਿਉਂ ਆਇਆ? ਕਿਉਂਕਿ ਅ, ਵਕੀਲ ਵੱਲੋਂ ਜਿਹੜਾ ਆ ਉਹ ਅ, ਦਾ- ਜਿਹੜੀ ਪਟੀਸ਼ਨ ਦਾਇਰ ਕੀਤੀ ਗਈ ਸੀ ਕੋਰਟ ਦੇ ਵਿੱਚ ਕਿ ਅ, sanjay dutt ਦੀ ਅ, ਵੱਲੋਂ ਜਿਹੜਾ ਇੱਕ ਜਿਹੜਾ ਵਕੀਲ ਆ ਉਹ ਆਇਆ ਤਾਂ ਉਸਨੇ ਕਿਹਾ ਕਿ ਅ, sanjay dutt ਵੱਲੋਂ ਕਿਹਾ ਗਿਆ ਕਿ ਸਾਨੂੰ ਇਸ Proparty ਦੇ ਉੱਤੇ ਕੋਈ ਹਿੱਸਾ ਨਹੀਂ ਚਾਹੀਦਾ ਤੇ ਨਾ ਹੀ ਅ, ਜਿਹੜਾ sanjay dutt ਵੱਲੋਂ ਕਿਹਾ ਗਿਆ ਕਿ ਨਾ ਹੀ ਕਦੀ ਇਸ Fan ਨੂੰ ਉਹ ਮਿਲੇ ਨੇ, ਤਾਂ ਪਚੱਤਰ ਕਰੋੜ ਰੁਪਈਆ ਲੈਣ ਦਾ ਤਾਂ ਸਵਾਲ ਹੀ ਪੈਦਾ ਨਹੀਂ ਹੁੰਦਾ ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦਾ ਜਿਹੜਾ ਹੱਕ ਆ ਉਹ ਉਸ Proparty ਉੱਤੇ ਨਹੀਂ ਜਤਾਉਣਗੇ। ਅਤੇ ਅ, ਨਾਲ ਦੀ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਅ, ਜਿਨ੍ਹਾਂ ਦੀ Proparty ਆ ਤਾਂ ਉਹਨਾਂ ਨੂੰ ਹੀ ਜਿਹੜੀ ਆ ਉਹ ਵਾਪਸ ਕੀਤੀ ਜਾਵੇ।